ਹੈਲੋ ਜੀ, ਸਤਿ ਸ੍ਰੀ ਅਕਾਲ ਸਾਰੀਆਂ ਭੈਣਾਂ ਨੂੰ, ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਹੋਰ ਜੀ ਸਾਰੇ ਠੀਕ ਠਾਕ ਹੋ? ਆਪਾਂ ਵੀ ਠੀਕ ਠਾਕ ਆ ਜੀ, ਵਧੀਆ। ਤੇ ਦੋ ਦਿਨ ਹੋ ਗਏ ਨਾ ਬਲੌਗ ਨਹੀਂ ਆਇਆ ਤੇ ਕਮੈਂਟ ਆ ਰਹੇ ਸੀ ਸਾਰੀਆਂ ਭੈਣਾਂ ਦੇ, ਤੇ ਬਲੌਗ ਜਿਸ ਕਰਕੇ ਨਹੀਂ ਆਇਆ ਹਨਾ, ਸੰਡੇ ਨੂੰ ਮਤਲਬ ਐਤਵਾਰ ਨੂੰ ਅਸੀਂ ਢਾਣੀ ਸੀਗੇ ਤੇ ਉਦੋਂ ਇੰਨਾ ਜ਼ਿਆਦਾ ਮਤਲਬ ਅਸੀਂ ਸਬਜ਼ੀ ਲੈਣ ਗਏ ਸੀ ਹਨਾ, ਛੇ ਸਾਢੇ ਛੇ ਵਜੇ ਅਸੀਂ ਉੱਥੋਂ ਵਾਪਸ ਆਏ ਮੈਂ ਤੇ ਜਸ਼ਨ, ਤੇ ਸਾਨੂੰ ਰਾਹ ਦੇ ਵਿੱਚ ਇੰਨੀ ਜ਼ਿਆਦਾ ਹਨੇਰੀ ਆ ਗਈ ਤੇ ਐਂ ਹੋ ਗਿਆ ਰੱਬ ਜਮਾ ਕਾਲਾ ਹੋ ਗਿਆ, ਮੰਨ ਕੇ ਚੱਲੋ ਵੀ ਐਂ ਹੋ ਗਿਆ ਦਿਨੇ ਵੀ ਜਿਵੇਂ ਨੌ ਦਸ ਦਾ ਟਾਈਮ ਹੁੰਦਾ। ਤੇ ਅਸੀਂ ਫਟਾਫਟ ਘਰੇ ਆਏ ਹਨਾ, ਤੇ ਆ ਕੇ ਬਸ ਮੈਂ ਭਾਂਡੇ ਚੱਕਣ ਲੱਗੀ ਸੀ, ਮੈਂ ਕਿਹਾ ਭਾਂਡੇ ਮਾਂਜ ਲਾਂ ਹਨਾ, ਤੇ ਫੋਨ ਫਾਨ ਮੈਂ ਜਸ਼ਨ ਨੂੰ ਫੜਾਤਾ। ਤੇ ਜਦੋਂ ਮੈਂ ਭਾਂਡੇ ਅੱਧੇ ਮਾਂਜੇ ਦੇ ਨਾਲ ਦੀਆਂ ਲੈ ਪਿਆ ਮੀਂਹ, ਸਾਡੇ ਚਾਲੀ ਪੰਤਾਲੀ ਮਿੰਟ ਮੀਂਹ ਆਇਆ ਉਹਦੇ, ਬਹੁਤ ਜ਼ਿਆਦਾ ਮੀਂਹ ਆਇਆ ਐਤਵਾਰ ਨੂੰ। ਤੇ ਕੱਲ੍ਹ ਥੋੜ੍ਹਾ ਜਿਹਾ ਹਨਾ ਪਾਣੀ ਵਗੈਰਾ ਥੋੜ੍ਹਾ ਜਿਹਾ ਫੋਨ 'ਚ ਪਾਣੀ ਦੀ ਪ੍ਰੋਬਲਮ ਜਿਹੀ ਹੋ ਗਈ ਸੀ, ਪਾਣੀ ਪੈ ਗਿਆ ਸੀ ਕਿਉਂਕਿ ਅਸੀਂ ਇੱਕ ਦੋ ਸ਼ਾਰਟ ਜੇ ਲਏ, ਤੁਹਾਡੇ ਨਾਲ ਮੈਂ ਸ਼ੇਅਰ ਕਰੂੰਗੀ ਹਨਾ। ਤੇ ਕੱਲ੍ਹ ਵੀ ਨਹੀਂ ਵਲੌਗ ਆਇਆ ਤੇ ਅੱਜ ਆਪਣਾ ਵਲੌਗ ਹੁਣ ਆਪਾਂ ਇਹ ਤੋਂ ਬਾਅਦ ਡੇਲੀ ਆਪਣੇ ਵਲੌਗ ਆਉਂਦੇ ਰਹਿਣਗੇ, ਤੇ ਪਲੀਜ਼ ਸਪੋਰਟ ਬਣਾਇਓ ਚੈਨਲ ਨਾਲ। ਤੇ ਆਪਾਂ ਜਿਹੜੀ ਮਤਲਬ ਲਾਸਟ ਵੀਡੀਓ ਪਾਈ ਸੀ ਹਨਾ, ਉਸ ਤੇ ਕਮੈਂਟ ਪੜ੍ਹਦੇ ਹਾਂ ਸਾਰੀਆਂ ਭੈਣਾਂ ਦੇ, ਤੇ ਵੀ ਕਿਵੇਂ ਕਿਵੇਂ ਕਿਹੜੀਆਂ ਭੈਣਾਂ ਦੇ ਕਿਵੇਂ ਕਮੈਂਟ ਆਏ ਆ। ਪਹਿਲਾ ਕਮੈਂਟ ਆ ਜੀ ਆਪਣੇ ਸਹਾਰਨ ਫੈਮਿਲੀ ਬਲੌਗ ਹੈ, ਇਹਨਾਂ ਨੇ ਵੀ ਭੈਣ ਨੇ ਕਮੈਂਟ ਕਰਿਆ। ਫਿਰ ਅੰਮ੍ਰਿਤ ਅੰਮ੍ਰਿਤਸਰ ਕੈਲੀਫੋਰਨੀਆ ਹੈ ਨਾ, ਇਹਨਾਂ ਦਾ ਵੀ ਕਮੈਂਟ ਆਇਆ। H four W K eight ਇਹਨਾਂ ਦਾ ਵੀ ਕਮੈਂਟ ਆਇਆ ਸੀਗਾ। ਤੇ ਨਵਦੀਪ ਹੈ ਨਾ ਸਿਸਟਰ ਯੂ ਐਸ ਏ ਤੋਂ, ਉਹਨਾਂ ਦਾ ਵੀ ਆਪਾਂ ਨਾਮ ਬੋਲਤਾ। ਦਲਵਿੰਦਰ ਕੌਰ, ਇਹ ਸਾਡੇ ਬਹੁਤ ਪੁਰਾਣੇ ਸਬਸਕ੍ਰਾਈਬਰ ਆ, ਜਦੋਂ ਤੋਂ ਮੰਨ ਕੇ ਚੱਲੋ ਮੈਂ ਚੈਨਲ ਬਣਾਇਆ। ਹਰਵਿੰਦਰ ਗੰਧਾਰਾ, ਇਹ ਭੈਣ ਦਾ ਵੀ ਕਮੈਂਟ ਆਇਆ ਸੀਗਾ। ਜਸਵਿੰਦਰ ਠਿੰਡ, ਇਹਨਾਂ ਦਾ ਕਮੈਂਟ ਆਇਆ। ਤੇ ਐਵਰੀਡੇ ਪੰਜਾਬ ਬਿਆਲੀ ਚੁਹੱਤਰ, ਇਹਨਾਂ ਨੇ ਵੀ ਕਮੈਂਟ ਕਰਿਆ ਹਨਾ। ਤੇ ਦੇਸੀ ਹੋਮ ਮੇਡ ਫੂਡ, ਇਹ ਭੈਣ ਦਾ ਵੀ ਕਮੈਂਟ ਆਇਆ। ਕਰਮਜੀ ਕਰਮਜੀਤ ਚਹਿਲ, ਇਹਨਾਂ ਦਾ ਵੀ ਕਮੈਂਟ ਆਇਆ। ਬਬਲਜੋਤ ਤੇ ਕਰਮਜੀਤ ਕੌਰ, ਪਿੰਦਰਜੀਤ ਕੌਰ, ਸਾਹਿਤਪ੍ਰੀਤ, ਜਪਜੀਤ, ਸਰਸਦੀਪ, ਇਹ ਸਿਸਟਰ ਹੈ, ਇਹਨਾਂ ਦਾ ਨਾਮ ਮਨਪ੍ਰੀਤ ਹੈ, ਇਹ ਵੀ ਬਹੁਤ ਸੋਹਣੇ ਸੋਹਣੇ ਕਮੈਂਟ ਕਰਦੇ ਹਨਾ। ਰਣਵੀਰ ਕੌਰ, ਇਹਨਾਂ ਦਾ ਵੀ ਕਮੈਂਟ ਆਇਆ। ਤੇ ਜਸਵਿੰਦਰ ਟਿਵਾਣਾ, ਇਹਨਾਂ ਦਾ ਵੀ ਕਮੈਂਟ ਆਇਆ ਆਪਣੇ ਇਸ ਵੀਡੀਓ ਤੇ। ਤੇ ਐਵਰੀਡੇ ਪੰਜਾਬੀ, ਇਹਨਾਂ ਨੇ ਦੁਬਾਰਾ ਤੋਂ ਕਮੈਂਟ ਕਰਿਆ ਹਨਾ। ਪਰਮਜੀਤ ਕੌਰ, ਨਾਈਸ ਬਲੌਗ ਹਨਾ। ਅਵਰੀਤ ਕੌਰ ਤੇ ਰਾਜਵੀਰ ਸਿੱਧੂ, ਇਹਨਾਂ ਦਾ ਵੀ ਕਮੈਂਟ ਆਇਆ ਹਨਾ। ਤੇ ਸੁੱਖ ਬਲੌਗਸ, ਅੰਮ੍ਰਿਤ ਕੌਰ ਹਨਾ। ਤੇ ਇੱਕ ਆਈਡੀ ਹੈਗੀ ਧੰਨ ਧੰਨ ਬਾਬਾ ਦੀਪ ਸਿੰਘ ਜੀ, ਤੇ ਮਨਵੀਰ ਬਰਾੜ, ਗਗਨਦੀਪ ਕੌਰ ਹਨਾ, ਆਰਤੀ ਚਿਰਾਗ ਬੰਧਾਰ ਬਾਂਦਰ ਬੰਧਾਰੀ ਬਾਂਦਰ ਸ਼ਾਇਦ ਅਠਾਸੀ ਸੋਲਾਂ, ਇਹਨਾਂ ਦਾ ਵੀ ਕਮੈਂਟ ਆਇਆ। ਹਰਜਿੰਦਰ ਬਰਾੜ, ਇਹਨਾਂ ਦਾ ਕਮੈਂਟ ਆਇਆ। ਰਮਨਪ੍ਰੀਤ, ਸਿਕੰਦਰ ਮਾਨ ਤੇ ਦਿਲਬਾਗ ਮੁੰਡੀ, ਨੰਦ ਗੋਪਾਲ ਕੰਨਾ ਕਨਕਵਾਲ, ਕਨਕਵਾਲ ਤੋਂ ਹੈ ਸ਼ਾਇਦ ਇਹ। ਇਬਾਦਤ ਕੌਰ ਸਿਸਟਰ, ਜਾਸੀਨ ਮਲਿਕ ਤੇ ਰਮਨਦੀਪ ਚੈਲ ਬਲੌਗ ਵਾਲੇ ਇਹ ਦੀਦੀ ਸਾਡੇ, ਇਹ ਵੀ ਕਮੈਂਟ ਕਰਦੇ ਹੁੰਦੇ ਆ। ਸ਼ਹਿ ਸ਼ਹਿਨਾਜ਼ ਮਾਨ ਅਠਾਸੀ ਬਹੱਤਰ ਤੇ ਮਲਕੀਤ ਕੁਲਦੀਪ ਸਿੰਘ ਧਾਲੀਵਾਲ, ਇਹਨਾਂ ਦਾ ਕਮੈਂਟ ਵੀ ਆਇਆ। ਹਰਮੇਸ਼ ਸਿਸਟਰ, ਇਹ ਤਾਂ ਇਹ ਵੀ ਮੇਰੇ ਨਾਲ ਸ਼ੁਰੂ ਤੋਂ ਜੁੜੇ ਆ ਨਾ, ਜਦੋਂ ਤੋਂ ਆਪਾਂ ਚੈਨਲ ਬਣਾਇਆ ਉਦੋਂ ਤੋਂ ਆਪਣੇ ਨਾਲ ਜੁੜੇ ਹੋਏ ਆ। ਤੇ ਗੁਰ ਗੁਰਦੇਵ ਕੌਰ ਹਨਾ, ਇਹਨਾਂ ਦਾ ਕਮੈਂਟ ਆਇਆ। ਅਮਰਤ ਅਮਰਤ ਪ੍ਰਭ ਵਲੌਗ, ਇਹਨਾਂ ਦਾ ਕਮੈਂਟ ਆਇਆ ਹਨਾ। ਮਨਜੀਤ ਕੌਰ ਪਿੰਡਾਂ ਵਾਲੇ ਭੈਣ ਜੀ, ਕਿਰਨਦੀਪ, ਇਹ ਦੀਦੀ ਦਾ ਵੀ ਚੈਨਲ ਹੈ ਹਨਾ, ਇਹਨਾਂ ਦਾ ਥਰਾਜ ਪਿੰਡ ਹੈ ਇਹਨਾਂ ਦਾ। ਤੇ ਅਰਮਾਨ ਪੰਜਾਬੀ ਬਲੌਗ ਹਨਾ, ਵੀ ਬਲੌਗਿੰਗ ਕਰਦੇ ਆ। ਤੇ ਗੁਰਜੰਟ ਸਿੰਘ ਤੇ ਰਾਜਵਿੰਦਰ ਰਾਏ ਹਨਾ, ਤੇ ਕੁਲਦੀਪ ਸਿੰਘ ਸਿੱਧੂ, ਦੀਪ ਸਿੱਧੂ, ਓਕੇ ਜੀ ਓਕੇ। ਵੀਰਪਾਲ ਕੌਰ ਤੇ ਰਜਿੰਦਰ ਚਾਈਨਾ ਤੇ ਨੂਰਮਾਨ ਬਲੌਗ, ਇਹ ਭੈਣ ਦਾ ਵੀ ਕਮੈਂਟ ਆਇਆ। ਖੁਸ਼ਪ੍ਰੀਤ ਸਿੰਘ, ਸਿਮਰਨਜੀਤ ਕੌਰ ਚੌਂਹਠ ਸੈਂਤੀ ਤੇ ਰਾਜਵਿੰਦਰ ਸਿੰਘ ਤੇ ਸੁਖਵਿੰਦਰ ਸੰਧੂ, ਬਹੁਤ ਜ਼ਿਆਦਾ ਕਮੈਂਟ ਆਏ ਸਾਰੇ ਭੈਣ ਭਰਾਵਾਂ ਦੇ। ਤੇ ਅਮਰਜੀਤ ਸਿੰਘ, ਫਿਰ ਆਇਆ ਜੀ ਰਾਜਵਿੰਦਰ ਸਿੰਘ ਦਾ ਦੁਬਾਰਾ ਤੋਂ, ਨਵਦੀਪ ਦੇ ਨਾਂ ਤੋਂ ਹਨਾ ਕਮੈਂਟ ਆਇਆ, ਜਸਵਿੰਦਰ ਸਿੰਘ ਦੇ ਨਾਂ ਤੋਂ ਆਇਆ ਹਨਾ, ਸੁਖਵਿੰਦਰ ਸੰਧੂ ਦੇ ਨਾਂ ਤੋਂ ਆਇਆ ਤੇ ਬਰਿੰਦਰ ਪੁਨੀਆ ਹਨਾ, ਇਹਨਾਂ ਦਾ ਵੀ ਕਮੈਂਟ ਆਇਆ। ਸੁਰਜੀਤ ਸਿੰਘ ਭੰਗੂ ਦਾ ਵੀ ਆਇਆ ਕਮੈਂਟ, ਅਮਨਦੀਪ ਦੀਦੀ ਦਾ ਆਇਆ ਹਨਾ, ਅੰਗਰ ਅੰਗਰੇਜ਼ ਸਿੰਘ ਦੇ ਨਾਂ ਤੋਂ ਆਇਆ, ਇਹ ਗਿੱਦੜਬਾਹਾ ਤੋਂ ਨੇ। ਤੇ ਸਰਦੂਲ ਸਿੰਘ ਦਾ ਹਨਾ ਕਮੈਂਟ ਆਇਆ, ਜੋਬਨ ਤੂਰ ਦੇ ਨਾਂ ਤੋਂ ਆਈਡੀ ਉਹਨਾਂ ਦਾ ਕਮੈਂਟ ਆਇਆ ਹਨਾ, ਕੁਲਦੀਪ ਸਿੰਘ ਦਾ ਆਇਆ ਕਮੈਂਟ ਤੇ ਗੁਰਲਾਲ ਭੁੱਲਰ ਦੇ ਨਾਂ ਤੋਂ ਹਨਾ ਕਮੈਂਟ ਕਰਿਆ ਆਈਡੀ ਉਹਨਾਂ ਦੀ। ਮਨਜੀਤ ਕੌਰ ਹਨਾ, ਰਾਜਵਿੰਦਰ ਦੀ, ਇਹ ਵੀ ਸਾਡੇ ਨਾਲ ਕਾਫੀ ਟਾਈਮ ਤੋਂ ਜੁੜੇ ਆ ਭੈਣ ਤੇ ਬਹੁਤ ਸੋਹਣੇ ਸੋਹਣੇ ਕਮੈਂਟ ਕਰਦੇ ਆ। ਜਗਜੀਤ ਸਿੰਘ, ਹਰਭਜਨ ਕੌਰ, ਇਹਨਾਂ ਦਾ ਵੀ ਕਮੈਂਟ ਆਇਆ। ਤੇ ਬਰਾਟ ਅਰਵਨ, ਇਹਨਾਂ ਨੇ ਵੀ ਕਮੈਂਟ ਕਰਿਆ ਨਾ। ਗੁਰਲਾਲ ਭੁੱਲਰ ਫੇਰ ਦੁਬਾਰਾ ਤੋਂ ਆ ਗਏ, ਹਰਮੇਸ਼ ਦੀਦੀ ਆ ਗਏ ਤੇ ਤੇ ਬਲਬੀਰ ਕੌਰ ਹਨਾ, ਇਹ ਵੀ ਆ ਗਏ। ਮਨਜੀਤ ਵਾਹਿਗੁਰੂ ਵਾਹਿਗੁਰੂ ਜੀ ਕੌਰ, ਇਹਨਾਂ ਨੇ ਵੀ ਬਹੁਤ ਸੋਹਣਾ ਕਮੈਂਟ ਕਰਿਆ ਹਨਾ। ਤੇ ਖੁਸ਼ਦੀਪ ਖੋਸਾ ਦਾ ਨਾਂ ਤੋਂ ਹੈ ਨਾ, ਇਹ ਵੀਰੇ ਨੇ ਕਮੈਂਟ ਕਰਿਆ, thank you ਵੀਰੇ। ਤੇ ਸਿੰਪਲ ਲਾਈਫ ਹਨਾ, ਇਹਨਾਂ ਦਾ ਕਮੈਂਟ ਆਇਆ ਆਪਣੇ ਕੋਲੇ। ਸੌਰਵਦੀਪ ਸਿੰਘ ਤੇਈ ਬਾਈ, ਇਹਨਾਂ ਦਾ ਵੀ ਕਮੈਂਟ ਆਇਆ ਹਨਾ। ਪਰਮਜੀਤ ਕੌਰ ਦੀਦੀ ਦੁਬਾਰਾ ਤੋਂ ਆ ਗਏ, ਕੁਲਵਿੰਦਰ ਕੌਰ ਤੇ ਲਵੀ ਭੁੱਲਰ ਹਨਾ, ਇਹਨਾਂ ਨੇ ਕਮੈਂਟ ਕਰਿਆ। ਸਿਮਰਨਪ੍ਰੀਤ ਕੌਰ, ਸੰਦੀਪ ਕੌਰ, ਤੇ ਸਵਾਦ ਬਾਈ ਹਾਰਟ ਹਨਾ, ਇਹਨਾਂ ਨੇ ਵੀ ਬਹੁਤ ਸੋਹਣਾ ਕਮੈਂਟ ਕਰਿਆ ਆਪਣੇ ਕੋਲੇ। ਤੇ ਐਮ ਡੀ ਬੂਟਾ ਹਨਾ, ਇਹ ਵੀ ਵੀਰਾ ਬਹੁਤ ਟਾਈਮ ਤੋਂ ਜੁੜਿਆ ਆਪਣੇ ਨਾਲ ਤੇ ਬਹੁਤ ਸੋਹਣੇ ਸੋਹਣੇ ਕਮੈਂਟ ਕਰਦਾ ਹੈਗਾ। ਅਠੱਤਰ ਇਕਤਾਲੀ ਇਹਨਾਂ ਦੀ ਆਈਡੀ ਹੈ, ਐਮ ਡੀ ਬੂਟਾ ਅਠੱਤਰ ਇਕਤਾਲੀ। ਤੇ ਤਰਖਾਨ ਖਾਲਰ ਹਨਾ, ਇਹਨਾਂ ਨੇ ਵੀ ਬਹੁਤ ਸੋਹਣਾ ਕਮੈਂਟ ਕਰਿਆ। ਜਸ਼ਨ ਸਿੰਘ ਤੇ ਮਾਹੀ ਦੇ ਨਾਂ ਤੋਂ ਦੀਦੀ ਦੀ ਆਈਡੀ ਹੈ ਨਾ, ਇਹ ਵੀ ਬਹੁਤ ਸੋਹਣੇ ਕਮੈਂਟ ਕਰਦੇ ਆ। ਪੂਨਾ ਮਰਾਣੀ ਹਨਾ, ਇਹਨਾਂ ਨੇ ਵੀ ਕਮੈਂਟ ਕਰਿਆ ਦੀਦੀ ਨੇ। ਗੁਰਮਨ ਕਲੇਰ ਤੇ ਰਛਪਾਲ ਖੋਖਰ, ਇਹਨਾਂ ਨੇ ਵੀ ਕਮੈਂਟ ਕਰਿਆ। ਤੇ ਹਰਮਨ ਚਹਿਲ ਦੀਦੀ ਨੇ ਹਨਾ, ਇਹਨਾਂ ਨੇ ਵੀ ਕਮੈਂਟ ਕਰਿਆ। ਤੇ ਕੁਲਦੀਪ ਸਿੰਘ ਹਨਾ, ਸਹਿਜ ਬਲੌਗ ਵਾਲੇ ਦੀਦੀ ਨੇ ਕਮੈਂਟ ਕਰਿਆ। ਸੰਦੀਪ ਬਰਾੜ ਤੇ ਦੀਪ ਸਿੰਘ, ਗਗਨਦੀਪ ਹਨਾ, ਬਹੁਤ ਕਮੈਂਟ ਆਏ। ਗੁਰਪ੍ਰੀਤ ਕੌਰ ਦੀਦੀ ਦਾ ਆਇਆ ਤੇ ਕੁਲਵਿੰਦਰ ਕੌਰ ਹਨਾ, ਤੇ ਵਰੁਣ ਪਗਰਾਠ, ਇਹਨਾਂ ਦਾ ਕਮੈਂਟ ਆਇਆ ਆਪਣੇ ਕੋਲੇ। ਰਾਜਨ ਭੰਡਾਰੀ ਟੂ ਜੀਮੇਲ ਰਾਜਨ ਤੇ ਮਨਪ੍ਰੀਤ ਕੌਰ ਧਾਲੀਵਾਲ, ਪਵਨਦੀਪ ਸਿੱਧੂ, ਸੁਖਵਿੰਦਰ ਕੌਰ, ਪ੍ਰਭਗੁਣ ਔਲਖ, ਮੰਜੂ ਸ਼ਰਮਾ, ਮਾਹੀ। ਤੇ ਚਲੋ ਮੈਂ ਕਿਹਾ ਤੁਹਾਡੇ ਨਾਲ ਨਾ ਸ਼ੇਅਰ ਕਰਦੇ ਆਪਾਂ ਵੀਡੀਓ, ਆਪਾਂ ਸਾਰੇ ਭੈਣ ਭਰਾਵਾਂ ਦੇ ਨਾਮ ਬੋਲਦੇ ਆਂ। ਤੇ ਇਹ ਹੈਗਾ ਗਾ ਮੋਹਨ ਸਿੰਘ, ਮੋਹਨ ਸਿੰਘ ਹੈ, ਮੋਹਨ ਸਿੰਘ। ਤੇ ਪੂਨਮ ਰਾਣੀ ਹਨਾ, ਇਹਨਾਂ ਨੇ ਵੀ ਕਮੈਂਟ ਕਰਿਆ। ਤੇ ਸਿਮਰਤ ਗੋ ਗੋਵਾਲ ਹਨਾ, ਟੂ ਗੋਵਾਲ, ਗੁਰਵਿੰਦਰ ਕੌਰ ਧਾਲੀਵਾਲ ਹਨਾ, ਜੋਤੀ ਅਰੋੜਾ, ਤੇਜਵੀਰ ਸਿੱਧੂ, thank you ਜੀ ਸਾਰਿਆਂ ਦਾ। ਤੇ ਪ੍ਰਦੀਪ ਸਿੱਧੂ ਤੇ ਮਨਰਾਜ ਸੰਧੂ ਤੇ ਹਰਵਿੰਦਰ ਗਿੱਲ ਹਨਾ, ਆਪਣੇ ਕੋਲੇ ਇੰਨੇ ਕਮੈਂਟ ਆਏ ਆ ਤੇ ਆਪਾਂ ਸਾਰੇ ਭੈਣ ਭਰਾਵਾਂ ਦਾ ਨਾਮ ਬੋਲਤਾ। ਤੇ ਬਾਕੀ ਜੀ ਦੋ ਦਿਨ ਬਲੌਗ ਨਹੀਂ ਆਇਆ ਹਨਾ, ਕੋਈ ਇਹੋ ਜਿਹੀ ਟੈਨਸ਼ਨ ਵਾਲੀ ਗੱਲ ਹੈ ਨਹੀਂ ਵੀ ਬਲੌਗ ਨਹੀਂ ਆਇਆ। ਤੇ ਬਲੌਗ ਵੈਸੇ ਹੀ ਹਨਾ, ਉਹਦੇ ਸੰਡੇ ਨੂੰ ਮੀਂਹ ਆ ਗਿਆ ਬਹੁਤ ਜ਼ਿਆਦਾ, ਤੇ ਕੱਲ ਥੋੜਾ ਜਿਹਾ ਹੋਰ ਕੋਈ ਹੋ ਜਾਂਦਾ ਇਸ਼ੂ ਹਨਾ ਮਾੜਾ ਮੋਟਾ। ਤੇ ਅੱਜ ਤੋਂ ਡੇਲੀ ਆਪਣੇ ਬਲੌਗ ਆਇਆ ਕਰਨਗੇ, ਪਲੀਜ਼ ਫੁੱਲ ਵਾਚ ਕਰਿਓ ਹਨਾ। ਤੇ ਤੁਹਾਡੇ ਸਾਰਿਆਂ ਦੇ ਐਡੇ ਸੋਹਣੇ ਸੋਹਣੇ ਕਮੈਂਟ ਆਏ ਹਨਾ, ਪਰ ਇਹ ਨਾ ਸੋਚਿਓ ਹਨਾ ਵੀ ਵੀ ਮੈਂ ਵਿਊ ਲੈਣ ਦੀ ਮਾਰੀ ਜਾਂ ਸਬਸਕ੍ਰਾਈਬਰ ਬਣਾਉਣ ਦੀ ਮਾਰੀ ਨੇ ਹਨਾ ਵੀ ਗੱਲ ਕਹਿਤੀ, ਇਹ ਉਹੀ ਬਣਾ ਕੇ ਛੱਡ ਰਹੀ ਹੈ। ਵੀ ਇਸ ਚੀਜ਼ 'ਚ ਹਨਾ ਆਪਾਂ ਜਿਹੜੀ ਮੇਰੀ ਵੀਡੀਓ ਹੈ, ਜੇ ਬਾਹਰਲੇ ਦੇਸ਼ਾਂ 'ਚ ਜਾਂ ਦੂਰ ਦੂਰ ਪਿੰਡਾਂ 'ਚ ਜਾਂਦੀ ਹੈ ਤਾਂ ਮੇਰੀ ਇਹ ਵੀਡੀਓ ਮਤਲਬ ਔਡਾਂ 'ਚ ਵੀ ਜਾਂਦੀ ਹੈ, ਤੇ ਔਡਾਂ 'ਚ ਬਹੁਤ ਜ਼ਿਆਦਾ ਹਨਾ ਸਾਰੇ ਦੇਖਦੇ ਆ, ਸਾਰੇ ਜਾਣਦੇ ਆ ਸਾਨੂੰ ਚੰਗੀ ਤਰ੍ਹਾਂ। ਤੇ ਵੀ ਆਪਾਂ ਬਾਕੀ ਚੈਨਲ ਦੀ ਸ਼ੁਰੂਆਤ, ਮੈਂ ਜਿੱਦੇ ਤੋਂ ਚੈਨਲ ਬਣਾਇਆ ਮੈਂ ਸੱਚ ਤੋਂ ਸ਼ੁਰੂਆਤ ਕਰੀ ਹੈ ਹਨਾ, ਤੇ ਸੱਚ ਨੂੰ ਲੈ ਕੇ ਚੱਲੀ ਆ ਮੈਂ, ਤੇ ਵਾਹਿਗੁਰੂ ਸਭ ਠੀਕ ਕਰੂਗਾ, ਮੈਨੂੰ ਵਾਹਿਗੁਰੂ ਤੇ ਬਹੁਤ ਜ਼ਿਆਦਾ ਭਰੋਸਾ ਹੈਗਾ। ਤੇ ਬਹੁਤ ਸੋਹਣੇ ਸੋਹਣੇ ਕਮੈਂਟ ਕਰੇ ਤੁਸੀਂ। ਤੇ ਬਾਕੀ ਜੀ ਹੁਣ ਆਪਾਂ ਡੇਲੀ ਬਲੌਗ ਹਨਾ ਆਪਣੇ ਆਇਆ ਕਰਨਗੇ। ਤੇ ਬਾਕੀ ਜੀ ਜੇ ਕਿਸੇ ਭੈਣ ਭਰਾ ਦਾ ਨਾਂ ਲੈਣ ਵੱਲੋਂ ਰਹਿ ਗਿਆ ਹੋਵੇ ਤਾਂ ਪਲੀਜ਼ ਹਨਾ ਕਮੈਂਟ ਕਰਕੇ ਜ਼ਰੂਰ ਦੱਸ ਦਿਓ। ਬਾਕੀ ਮੈਂ ਜਿਹੜੇ ਉਸ ਵੀਡੀਓ ਤੇ ਆਏ ਸੀ ਮੈਂ ਸਾਰੇ ਪੜ੍ਹ ਲਏ ਸੀਗੇ। ਤੇ ਸਪੋਰਟ ਕਰੋ ਜੀ ਹਨਾ ਆਪਣੇ ਚੈਨਲ ਨਾਲ।
ਤੇ ਬਾਕੀ ਮੈਂ ਇੱਕ ਚੀਜ਼ ਕਹਿਣਾ ਚਾਹੁੰਦੀ ਹਾਂ ਵੀ ਜਿਹੜੇ ਹਾਲਾਤਾਂ 'ਚ ਮੈਂ ਲੰਘ ਗਈ ਹਨਾ, ਹੋਰ ਲੇਡੀਜ਼ ਨਹੀਂ ਲੰਘ ਸਕਦੀ ਸੀ। ਇਹ ਚੀਜ਼ਾਂ ਵਾਸਤੇ ਬਹੁਤ ਜ਼ਿਆਦਾ ਹੌਸਲਾ ਚਾਹੀਦਾ ਹਨਾ। ਵੀ ਜੇ ਮੈਂ ਇਹ ਨਹੀਂ ਕਹਿੰਦੀ ਹਨਾ ਵੀ ਗੱਗੀ ਨੇ ਵੀ ਦੋ ਹਜ਼ਾਰ ਤੇਰਾਂ ਤੋਂ ਲੈ ਕੇ ਮੰਨ ਕੇ ਚੱਲੋ ਵੀ ਹਨਾ ਮੈਨੂੰ ਦੁੱਖ ਦਿੱਤੇ ਆ, ਤਾਂ ਦੋ ਹਜ਼ਾਰ ਦਸ ਤੋਂ ਲੈ ਕੇ ਉਹਦੇ ਨਾਲ ਮੇਰੀਆਂ ਤਿੰਨ ਸਾਲ ਯਾਦਾਂ ਵੀ ਬਹੁਤ ਸੋਹਣੀਆਂ ਨੇ, ਇੰਨੀਆਂ ਸੋਹਣੀਆਂ ਯਾਦਾਂ ਨੇ ਵੀ ਮੈਂ ਤੁਹਾਡੇ ਨਾਲ ਵੀ ਉਹ ਚੀਜ਼ ਮਿਸ ਕਰਦੀ ਹਾਂ ਮੈਂ ਅੱਜ ਵੀ ਹਨਾ। ਤੇ ਯਾਦਾਂ ਇਹ ਹੈ ਜੀ, ਜਦੋਂ ਸਾਡੀ ਮੈਰਿਜ ਹੋਈ ਹਨਾ ਦੋ ਹਜ਼ਾਰ ਦਸ 'ਚ, ਤੇ ਗੱਗੀ ਨੇ ਮੈਨੂੰ ਸਾਡੇ ਵਿਆਹ ਵੇਲੇ ਮੈਨੂੰ ਪਲਸਰ ਮੋਟਰਸਾਈਕਲ ਦਿੱਤਾ ਸੀ। ਮੰਨ ਕੇ ਚੱਲੋ ਪੰਦਰਾਂ ਸਾਲ ਪਹਿਲਾਂ ਦੀ ਗੱਲ ਹੈ ਵੀ ਉਦੋਂ ਪਲਸਰ ਮੋਟਰਸਾਈਕਲ ਕਿਸੇ ਕੋਲੇ ਬਿਰਲਾ ਹੀ ਸੀ ਪਿੰਡ 'ਚ, ਇੱਕ ਇੱਕ ਮੋਟਰਸਾਈਕਲ ਸੀਗਾ, ਇੱਕ ਸਾਨੂੰ ਸਾਨੂੰ ਦਿੱਤਾ ਸੀ ਕਾਲੇ ਵਾਲੇ ਵਾਲਿਆਂ ਨੇ। ਤੇ ਉਹ ਮੋਟਰਸਾਈਕਲ ਤੇ ਪਹਿਲਾਂ ਤਾਂ ਇਹਨੇ ਨਾਂ ਲਿਖਾਇਆ ਰਮਨ, ਤੇ ਉਹ ਵੀ ਮੇਰੇ ਲਈ ਮੂਵਮੈਂਟ ਬਹੁਤ ਵਧੀਆ ਸੀਗਾ ਹਨਾ। ਤੇ ਇੰਨੀ ਫਿਕਰ ਕਰਨਾ ਹਨਾ, ਮੈਂ ਦੱਸੇ ਬਿਨਾਂ ਦੱਸ ਕੇ ਜਾਣਾ ਬਾਹਰ, ਮੈਂ ਉੱਥੇ ਜਾਣਾ ਰਮਨ ਮੈਂ ਆ ਗਿਆ ਹਨਾ। ਫੇਰ ਇਹਨੇ ਮੋਟਰਸਾਈਕਲ ਤੇ ਨਾਂ ਲਿਖਾਇਆ, ਫੇਰ ਇਹਨੇ ਮਤਲਬ ਵਧੀਆ ਲਾਈਫ ਚੱਲੀ ਗਈ ਹਨਾ। ਤੇ ਫਿਰ ਇਹਨੇ ਮਤਲਬ ਮੈਨੂੰ ਘਰੇ ਬੁਲਾਉਣਾ ਹਨਾ ਵੀ ਰਮਨ ਪੁੱਤ, ਰਮਨ ਪੁੱਤ ਕਹਿ ਕੇ ਬੁਲਾਉਣਾ ਮੈਨੂੰ। ਤੇ ਬੀਬੀ ਸਾਡੇ ਕਹਿ ਦਿੰਦੀ ਹੈ ਤੇਰੀ ਇਹ ਤੇਰੀ ਕੁੜੀ ਹੈ ਜਾਂ ਇਹ ਤੇਰਾ ਇਹ ਤੇਰੀ ਪੁੱਤ ਕਿਵੇਂ ਲੱਗਦੀ ਹੈ ਹਨਾ। ਤੇ ਉਹ ਆਖਦਾ ਮੈਂ ਥੋੜ੍ਹਾ ਜਿਹਾ ਵੱਡਾ ਇਹ ਤੋਂ ਹਨਾ, ਸਾਲ ਦੋ ਸਾਲ, ਤਾਂ ਵੀ ਫਿਰ ਕੀ ਕਿੱਡੀ ਗੱਲ ਆ ਮੈਂ ਪੁੱਤ ਕਹਿ ਤਾ ਹਨਾ। ਇਹ ਬੀਬੀ ਨੂੰ ਵੀ ਕਹਿ ਦਿੰਦਾ ਵੀ ਤੁਹਾਨੂੰ ਕੀ ਹੁੰਦਾ ਵੀ ਮੇਰੀ ਘਰ ਵਾਲੀ ਹੈ ਜੇ ਮੈਂ ਪੁੱਤ ਕਹਿ ਤਾ। ਤੇ ਹਮੇਸ਼ਾ ਹੀ ਜੇ ਕੋਈ ਚੀਜ਼ ਮੰਗਣੀ ਹਨਾ, ਪੁੱਤ ਆਹ ਚੀਜ਼ ਲਿਆ ਕੇ ਦੇਈਂ, ਪੁੱਤ ਰੋਟੀ ਲਿਆ ਦੇ ਹਨਾ, ਰੋਟੀ ਬਣਾ ਲਈ, ਪੁੱਤ ਪੁੱਤ ਕਰੀ ਜਾਣਾ ਸਾਰਾ ਦਿਨ। ਵੀ ਉਹ ਮੈਂ ਤਿੰਨ ਸਾਲ ਵੀ ਬਹੁਤ ਵਧੀਆ ਮੇਰੀ ਜ਼ਿੰਦਗੀ ਦੇ ਰਹੇ ਹੈ, ਵੀ ਉਹ ਵੀ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ ਨਾ, ਵੀ ਮੈਂ ਉਹਨੂੰ ਮਾੜਾ ਥੋੜ੍ਹੀ ਕਹੀ ਜਾਣਾ ਹਰ ਵੇਲੇ ਵੀ ਮਾੜਾ ਹੀ ਆ ਉਹ। ਜਦੋਂ ਚਲੋ ਹਨਾ ਵੀ ਉਹਨੇ ਮੇਰਾ ਨਹੀਂ ਸਾਥ ਦਿੱਤਾ ਜਾਂ ਮੈਂ ਮਤਲਬ ਆਪਦੀ ਜ਼ਿੰਦਗੀ 'ਚ ਲੜਾਈ ਲੜੀ ਹੈ, ਵੀ ਉਹ ਵੀ ਮੈਂ ਤੁਹਾਡੇ ਨਾਲ ਸ਼ੇਅਰ ਕਰਿਆ ਬਲੌਗ ਹਨਾ। ਤੇ ਫਿਰ ਇਹਨੇ ਮਤਲਬ ਦੋਨੇ ਕੁੜੀਆਂ ਹੋ ਗਈ ਸੀਗੀਆਂ, ਇਹ ਜਸ ਜਸ਼ਨ ਵੀ ਸੀਗੀ ਤੇ ਪ੍ਰੀਤ ਵੀ ਹੋ ਗਈ ਸੀ। ਫਿਰ ਸਾਡੇ ਨਾ ਮੇਰੀ ਮਾਸੀ ਦੇ ਮੁੰਡੇ ਦਾ ਵਿਆਹ ਸੀਗਾ ਚੱਠੇ ਵਾਲਾ, ਇੱਧਰ ਹੈਗਾ ਤਲਵੰਡੀ ਸਾਈਡ। ਤੇ ਅਸੀਂ ਤਾਂ ਪਹਿਲਾਂ ਆ ਗਏ ਵਿਆਹ ਤੋਂ ਹਨਾ, ਤੇ ਇਹ ਰਹਿ ਗਿਆ ਸੀ ਕਿਉਂਕਿ ਉੱਥੇ ਸਾਰੇ ਦੋਸਤ ਮਾਸੀਆਂ ਦੇ ਮੁੰਡੇ, ਮੇਰੇ ਮਾਸੀਆਂ ਦੇ ਮੁੰਡੇ, ਸਾਰੇ ਮਾਮੇ ਦੇ ਮੁੰਡੇ ਇਕੱਠੇ ਹੋ ਗਏ ਇਹ ਸਾਰੇ। ਤੇ ਫਿਰ ਇਹਨੇ ਮਤਲਬ ਇਹ ਬਠਿੰਡੇ ਜਾ ਵੜੇ ਉੱਥੋਂ, ਤੇ ਮੈਨੂੰ ਫੋਨ ਕਰਿਆ ਕਿ ਰਮਨ ਮਾਮੇ ਦੇ ਮੁੰਡੇ ਨੇ ਵੀ ਨਾਂ ਲਿਖਾ ਲਿਆ, ਉਹਨੇ ਆਪਦੀ ਬਾਂਹ ਤੇ ਦੰਦੀ ਵਾਲਾ ਲਿਖਾਇਆ, ਗੋਤ ਆ ਸਾਡਾ ਮੇਰੇ ਨਾਨਕਿਆਂ ਦਾ। ਮੈਨੂੰ ਇਹਨੇ ਫੋਨ ਕਰਿਆ ਕਿ ਰਮਨ ਮੈਂ ਗੱਗੀ ਲਿਖ ਕੇ ਤੇ ਮੈਂ ਆਰ ਲਿਖ ਲਾਂ। ਤੇ ਮੈਂ ਇਹਨੂੰ ਫੋਨ ਤੇ ਮੈਂ ਆਖਿਆ ਗੱਗੀ ਆਰ ਦਾ ਤਾਂ ਕੀ ਮਤਲਬ ਹੈ, ਆਰ ਦਾ ਤਾਂ ਵੀ ਹੋਰ ਵੀ ਮਤਲਬ ਹੋ ਸਕਦੇ ਆ ਹਨਾ, ਕਿੰਨੇ ਨਾਂ ਬਣਦੇ ਆਰ ਤੋਂ ਤਾਂ, ਤੇ ਆਰ ਦਾ ਆਰ ਨਹੀਂ ਲਿਖਾਉਣਾ। ਮੈਂ ਕਿਹਾ ਜਾਂ ਤਾਂ ਪੂਰਾ ਨਾਂ ਹੀ ਲਿਖਾ, ਮੈਂ ਕਿਹਾ ਜੇ ਲਿਖਾਉਣ ਹੀ ਲੱਗ ਗਿਆ ਤਾਂ। ਫੇਰ ਇਹਦੇ ਮਤਲਬ ਗੱਗੀ ਦੇ ਹੱਥ ਤੇ ਹਨਾ ਇੱਥੇ ਰਮਨ ਲਿਖ ਕੇ ਥੱਲੇ ਗੱਗੀ ਲਿਖਿਆ ਹੋਇਆ ਹੈਗਾ।
ਤੇ ਫਿਰ ਇਹਨੇ ਮਤਲਬ ਰਮਨ ਲਿਖ ਕੇ ਇੱਥੇ ਲਿਖਾਇਆ ਹਨਾ, ਬਹੁਤ ਸੋਹਣੇ ਤਰੀਕੇ ਨਾਲ ਥੱਲੇ ਗੱਗੀ ਲਿਖਿਆ ਹੋਇਆ ਵੀ ਇਹ ਵੀ ਮੂਮੈਂਟ ਹੈਗੀ ਹੈ ਹਨਾ, ਵੀ ਜਿਹੜੀ ਚੀਜ਼ ਸੱਚ ਆ ਆਪਾਂ ਉਹ ਦੱਸਾਂਗੇ ਹਨਾ। ਤੇ ਫਿਰ ਇਹ ਤੋਂ ਬਾਅਦ ਹਨਾ ਨਹੀਂ ਇਹ ਵਧੀਆ ਹੀ ਰਹਿੰਦਾ ਹਾਂ, ਜਿਹਦੀ ਸੰਗਤ ਨਾ ਮਾੜੀ ਹੁੰਦੀ, ਸੰਗਤ ਮਾੜੀ ਹੋਣ ਕਰਕੇ ਹਨਾ ਇਹ ਮਤਲਬ ਆਪਦੀ ਲਾਈਨ ਤੋਂ ਭਟਕ ਗਿਆ। ਇਹਨੂੰ ਮਤਲਬ ਆਈ ਨਹੀਂ ਫਿਕਰ ਰਿਹਾ ਵੀ ਮੇਰੇ ਦੋ ਧੀਆਂ ਹਨਾ, ਵੀ ਮੈਨੂੰ ਸਿਆਣੇ ਬਣ ਕੇ ਚੱਲਣਾ ਚਾਹੀਦਾ ਵੀ ਚਲੋ ਮੈਂ ਘਰ ਸੰਭਾਲ ਰਹੀ ਹਾਂ ਪਰ ਮੈਂ ਪਿਓ ਤਾਂ ਨਹੀਂ ਬਣ ਸਕਦੀ, ਮੈਂ ਮਾਂ ਦਾ ਫਰਜ਼ ਹੀ ਨਿਭਾਉਂਗੀ ਹਨਾ, ਪਿਓ ਦਾ ਫਰਜ਼ ਨਹੀਂ ਮੈਂ ਨਿਭਾ ਸਕਦੀ। ਤੇ ਕੋਸ਼ਿਸ਼ ਤਾਂ ਕਰਦੇ ਹਨਾ, ਚਲੋ ਵਾਹਿਗੁਰੂ ਠੀਕ ਕਰੂਗਾ ਸਭ ਕੁਛ ਤੇ ਜ਼ਮਾਨਤ ਹੋ ਜੂਗੀ ਗੱਗੀ ਦੀ। ਬਾਕੀ ਜੀ ਗਵਾਹੀਆਂ ਹੋਈ ਜਾਂਦੀਆਂ ਇਹ ਕੇਸ 'ਚ, ਦੇਖੋ ਕੀ ਬਣੂਗਾ, ਵੀ ਗਵਾਹੀਆਂ ਤੋਂ ਬਾਅਦ ਹਨਾ ਕੀ ਡਿਸੀਜਨ ਆਉਂਦਾ, ਫੈਸਲਾ ਆਉਂਦਾ, ਉਹ ਤਾਂ ਪਤਾ ਲੱਗੂਗਾ ਹੌਲੀ ਹੌਲੀ। ਤੇ ਬਸ ਆਹ ਸਾਡੀ ਲਾਈਫ ਦਾ ਹਨਾ ਸੱਚ ਆ, ਥੋੜ੍ਹਾ ਜਿਹਾ ਪਲ ਖੁਸ਼ੀ ਵਾਲੇ ਪਲ ਤੁਹਾਡੇ ਨਾਲ ਮੈਂ ਸ਼ੇਅਰ ਕੀਤੇ ਵੀ ਮੈਂ ਤਿੰਨ ਸਾਲ ਮੈਂ ਬਹੁਤ ਖੁਸ਼ ਰਹੀ ਹਨਾ। ਵੀ ਇਹ ਤੋਂ ਬਾਅਦ ਵੀ ਸਵੇਰ ਦਾ ਟਾਈਮ ਹੈ, ਚਾਹ ਹੀ ਪੀਤੀ ਹੈ ਘੁੱਟ ਮੈਂ ਹਜੇ। ਤੇ ਵੀ ਆਪਾਂ ਜੋ ਬੋਲਾਂਗੇ ਸੱਚ ਹੀ ਬੋਲਾਂਗੇ ਹਨਾ, ਝੂਠ ਬੋਲਣ ਦਾ ਕੀ ਫਾਇਦਾ ਹੁੰਦਾ। ਵੀ ਮੈਂ ਕਹਿੰਦੀ ਹਾਂ ਵੀ ਇਹੋ ਜਿਹੇ ਲੋਕਾਂ ਨਾਲ ਸਾਥ ਕਰਕੇ ਵੀ ਨਾਲੇ ਤਾਂ ਮੇਰੀਆਂ ਧੀਆਂ ਦੀ ਜ਼ਿੰਦਗੀ ਖਰਾਬ ਕਰਤੀ ਇਹਨੇ ਗੱਗੀ ਨੇ, ਨਾਲੇ ਆਪਦੀ ਜ਼ਿੰਦਗੀ ਖਰਾਬ ਕਰ ਲਈ, ਨਾਲੇ ਮਤਲਬ ਮੈਂ ਰੁਲ ਰਹੀ ਹਾਂ ਹਨਾ ਇਹ ਤੋਂ ਬਿਨਾਂ। ਵੀ ਮਤਲਬ ਜ਼ਿੰਦਗੀ 'ਚ ਇਹ ਪਿਆਰ ਹੀ ਨਹੀਂ ਕੁਛ ਵੀ ਹੁੰਦਾ, ਸਾਰਾ ਕੁਛ ਜੇ ਆਪਾਂ ਸਮਝ ਗਏ ਪਿਆਰ ਹੀ ਸਾਰਾ ਕੁਛ ਹੈ ਜ਼ਿੰਦਗੀ 'ਚ। ਇੱਕ ਹਸਬੈਂਡ ਦਾ ਆਪਦੀ ਵਾਈਫ ਨੂੰ ਕਦਰ ਕਰਨਾ ਤੇ ਬੱਚਿਆਂ ਨੂੰ ਹਨਾ ਵੀ ਬੱਚਿਆਂ ਦੀ ਫਿਕਰ ਕਰਦੇ ਦੇਖਣਾ, ਹਾਂ ਮਤਲਬ ਇੱਕ ਘਰ ਵਾਲੀ ਵਾਸਤੇ ਉਹ ਬਹੁਤ ਵਧੀਆ ਮੂਮੈਂਟ ਹੁੰਦਾ ਹੈ ਨਾ ਵੀ ਮੇਰੇ ਬੱਚਿਆਂ ਦਾ ਕਿੰਨਾ ਕਰਦਾ ਹੈ ਨਾ, ਇਹ ਕਰ ਰਿਹਾ ਵੀ ਕਿੰਨਾ ਮੋਹ ਕਰਦਾ, ਸਾਡਾ ਮੋਹ ਕਰਦਾ ਹੈਗਾ। ਵੀ ਜ਼ਿੰਦਗੀ 'ਚ ਸਿਰਫ ਪਿਆਰ ਨਹੀਂ ਸਾਰਾ ਕੁਛ ਹੁੰਦਾ ਹੈ ਨਾ, ਵੀ ਪਿਆਰ ਹੀ ਜ਼ਰੂਰੀ ਹੁੰਦਾ, ਕਦਰ ਫਿਕਰ ਹੁੰਦੀ ਹੈ ਜਿਹੜੀ, ਇਹ ਬਹੁਤ ਜ਼ਰੂਰੀ ਹੁੰਦੀ ਹੈ। ਤੇ ਊਂ ਵੈਸੇ ਗੱਗੀ ਕਰਦਾ ਬਹੁਤ ਆ ਕੁੜੀਆਂ ਦਾ, ਬਹੁਤ ਜ਼ਿਆਦਾ ਕਰਦਾ ਹੈਗਾ। ਜਦੋਂ ਪ੍ਰੀਤ ਹੋਈ ਸੀ ਨਾ, ਪ੍ਰੀਤ ਸਵਾ ਮਹੀਨੇ ਦੀ ਸੀਗੀ ਤੇ ਤੁਹਾਨੂੰ ਯਕੀਨ ਨਹੀਂ ਆਉਣਾ ਹਨਾ, ਇਹਦੇ ਨਾਨਕਿਆਂ ਨੇ ਤਾਂ ਅੱਡ ਸੂਟ ਲਿਆ ਕੇ ਦਿੱਤੇ ਸੀਗੇ ਪੰਜ, ਵੀ ਜਦੋਂ ਰਲਿਆ ਵਗੈਰਾ ਦੇਣ ਆਏ ਸੀਗੇ, ਵੀ ਕੁਛ ਭੈਣਾਂ ਨੂੰ ਨਹੀਂ ਪਤਾ ਹੋਣਾ ਰਲਿਆ ਕੀ ਹੁੰਦਾ। ਮਤਲਬ ਕਿ ਸਾਰਾ ਕੁਛ ਰੈਡੀ ਕਰਕੇ ਹਨਾ, ਬਦਾਮ ਵਗੈਰਾ ਘਿਓ ਦੇ ਭੁੰਨ ਭੰਨ ਕੇ ਆਟਾ ਉਹ ਸਾਰਾ ਕੁਛ ਵੀ ਇੱਕ ਜਾਪੇ ਵਾਲੀ ਵਾਸਤੇ ਬਣਾਉਂਦੇ, ਰੈਸਿਪੀ ਹੁੰਦੀ ਇੱਕ ਤਰ੍ਹਾਂ ਦੀ ਹਨਾ, ਵੀ ਇੰਨੀ ਜ਼ਿਆਦਾ ਉਹਦੇ 'ਚ ਖੁਰਾਕਾਂ ਪਾਈਆਂ ਹੁੰਦੀਆਂ ਨੇ, ਬਦਾਮ, ਪਿਸਤੇ, ਕਾਜੂ ਹਨਾ, ਵੀ ਉਹ ਕਿਹੜੀ ਚੀਜ਼ ਹੈ ਜਿਹੜੀ ਉਹਦੇ ਵਿੱਚ ਪਾਈ ਨਹੀਂ ਹੁੰਦੀ। ਤੇ ਬਾਕੀ ਹਨਾ ਤੇ ਇੰਨਾ ਸਮਾਨ ਜਦੋਂ ਉਹ ਦੇ ਗਏ ਹਨਾ, ਤੇ ਮੈਂ ਵਧੀਆ ਐ ਖਾਧਾ ਇੰਨਾ ਸਮਾਨ, ਤੇ ਪੰਜ ਸੂਟ ਲਏ ਉਹ ਜਸ਼ਨ ਦੇ, ਸਾਡੇ ਸਾਰੇ ਪਰਿਵਾਰ ਦੇ ਸੂਟ ਲਿਆਂਦੇ ਕਿਉਂਕਿ ਰਲਿਆ ਦੇਣ ਆਏ ਸੀਗੇ। ਤੇ ਫੇਰ ਸਵਾ ਮਹੀਨੇ ਬਾਅਦ ਗੱਗੀ ਤੇ ਮੈਨੂੰ ਕਹਿੰਦਾ ਆਪਾਂ ਕਾਲੇ ਵਾਲੀ ਚੱਲੇ ਆ ਨਾ, ਅਸੀਂ ਕਾਲੇ ਵਾਲੀ ਜਾ ਵੜੇ। ਤੇ ਤੁਹਾਨੂੰ ਯਕੀਨ ਨਹੀਂ ਆਉਣਾ ਵੀ ਸਵਾ ਮਹੀਨੇ ਦੇ ਬੱਚੇ ਦੇ ਗਿਆਰਾਂ ਸੂਟ ਲੈਤੇ ਅਸੀਂ।
ਪ੍ਰੀਤ ਦੇ ਅਸੀਂ ਗਿਆਰਾਂ ਸੂਟ ਲਏ, ਦੋ ਅਸੀਂ ਫਰਾਕਾਂ ਲੈਤੀਆਂ, ਨਿੱਕਰ ਝੱਗੇ ਲਏ ਹਨਾ, ਪਜਾਮੀ ਸੂਟ ਲਏ ਅਸੀਂ ਅੱਡੋ ਅੱਡ ਪ੍ਰਿੰਟ ਦੇਖ ਕੇ ਹਨਾ, ਕੱਪੜਾ ਵਧੀਆ ਸੂਤੀ ਹੋਵੇ। ਤੇ ਅੱਜ ਵੀ ਮੇਰੇ ਯਾਦ ਆ, ਕਾਲੇ ਵਾਲੀ ਦੁਕਾਨ ਆ, ਅਸੀਂ ਉੱਥੇ ਗਏ ਤੇ ਉਹ ਵੀਰਾ ਕਹਿੰਦਾ ਵੀ ਤੁਸੀਂ ਇੰਨੇ ਬੱਚੇ, ਐਡੇ ਛੋਟੇ ਬੱਚੇ ਦੇ, ਸਵਾ ਮਹੀਨੇ ਦਾ ਬੱਚਾ ਕਿੱਡਾ ਕੁ ਹੁੰਦਾ, ਵੀ ਤੁਸੀਂ ਇੰਨੇ ਕੱਪੜੇ ਲਈ ਜਾਂਦੇ ਹੋ, ਵੀ ਇਹਦੇ ਤਾਂ ਆਉਣੋਂ ਹੀ ਹਟ ਜਾਣਗੇ, ਪੰਦਰਾਂ ਦਿਨਾਂ ਨੂੰ ਆਉਣੋਂ ਹਟ ਜਾਣਗੇ। ਤੇ ਗੱਗੀ ਕਹਿੰਦਾ ਵੀ ਮੈਂ ਮਸਾਂ ਕੁੜੀ ਲਈ ਹੈ ਹਨਾ, ਜੱਗੋਂ ਮਸਾਂ ਕੁੜੀ ਖੱਟੀ ਹੈ, ਵੀ ਮੈਂ ਮੰਗਦਾ ਸੀ ਮੇਰੇ ਧੀ ਹੋ ਜੇ, ਤੇ ਤਾਂ ਕਰਕੇ ਵੀ ਬੱਚਿਆਂ ਦਾ ਵੀ ਬਹੁਤ ਕਰਦਾ ਸੀ, ਬਹੁਤ ਸ਼ੌਂਕ ਪੂਰੇ ਕਰੇ। ਆਪਾਂ ਉਹਨੂੰ ਇਕੱਲਾ ਮਾੜਾ ਨਹੀਂ ਕਹਿ ਸਕਦੇ ਹਨਾ ਵੀ ਮਾੜਾ ਮਾੜਾ, ਵੀ ਜੋ ਸੱਚ ਉਹ ਆਪਾਂ ਤੁਹਾਡੇ ਨਾਲ ਹਨਾ ਸ਼ੇਅਰ ਕੀਤਾ ਹੈਗਾ। ਤੇ ਬਹੁਤ ਭੈਣਾਂ ਨੇ ਸਮਝਿਆ ਹਨਾ ਮੈਨੂੰ ਵੀ, ਕਿਉਂਕਿ ਸਾਰੀਆਂ ਭੈਣਾਂ ਇਹੋ ਜਿਹੇ ਟਾਈਮ ਚੋਂ ਨਿਕਲਦੀਆਂ ਹੁੰਦੀਆਂ ਹਨਾ, ਕੁਛ ਭੈਣਾਂ ਨਹੀਂ ਨਿਕਲਦੀਆਂ ਹੁੰਦੀਆਂ, ਉਹਨਾਂ ਦੀ ਕਿਸਮਤ ਕੋਈ ਲੱਕੀ ਹੁੰਦੀ ਆ। ਬਾਕੀ ਸਾਰੀਆਂ ਭੈਣਾਂ ਸ਼ਾਇਦ ਮੇਰੇ ਵਰਗੀਆਂ ਹੀ ਹੁੰਦੀਆਂ ਨਾ, ਜਿਨ੍ਹਾਂ ਨੇ ਇਹ ਮਾੜਾ ਟਾਈਮ ਦੇਖਿਆ ਹੁੰਦਾ। ਤੇ ਚਲੋ ਜੀ, ਮਾੜਾ ਟਾਈਮ ਤਾਂ ਬੱਚਿਆਂ ਦੇ ਸਹਾਰੇ ਨਾਲ ਨਿਕਲ ਜੂਗਾ ਹਨਾ। ਹੁਣ ਤਾਂ ਅੱਠ ਸਾਲਾਂ ਦੀ ਤੰਗੀ ਰਹਿ ਗਈ, ਐਂ ਕੱਢ ਲਾਂਗੇ। ਡੇਲੀ ਇੱਕ ਦਿਨ ਘਟਦਾ, ਜ਼ਿੰਦਗੀ ਦਾ ਇੱਕ ਦਿਨ ਘਟੀ ਜਾਂਦਾ। ਫਿਰ ਪ੍ਰੀਤ ਨੂੰ ਆਪਾਂ ਦਸ ਪੜ੍ਹਾ ਕੇ ਬਾਕੀ ਇਹਦੀ ਸਟੱਡੀ ਵੀ ਨਾਲ ਦੀ ਨਾਲ ਕਰਾਉਂਦੇ ਰਵਾਂਗੇ, ਇਹਨੂੰ ਪ੍ਰਾਈਵੇਟ ਲਾ ਦਾਂਗੇ ਕਿਤੇ, ਬੈਂਕ 'ਚ ਲੱਗ ਜੇ ਭਾਵੇਂ ਕਿਤੇ ਮਰਜ਼ੀ ਲੱਗ ਜੇ ਹਨਾ। ਤੇ ਵਧੀਆ ਪੇ- ਪੈਸੇ ਲੈਣ ਲੱਗ ਜਾਂਦਾ ਬੱਚਾ ਹਨਾ ਵੀਹ ਸਾਲ ਦਾ। ਤੇ ਨਾਲ ਦੀ ਨਾਲ ਆਪਾਂ ਇਹਦੀ ਪੜ੍ਹਾਈ ਵੀ ਨਹੀਂ ਰੋਕਦੇ, ਇਹਨੂੰ ਪੂਰੀ ਫੁੱਲ ਸਟੱਡੀ ਕਰਾਉਣੀ ਹੈ, ਵੀ ਜਿੱਥੋਂ ਤੱਕ ਹੋ ਸਕੇ ਸਾਰੇ ਕੋਰਸ ਕਰਾਉਣੇ ਆ ਹਨਾ, ਵੀ ਤਾਂ ਕਿ ਮੇਰੇ ਵਾਂਗੂ ਇਹ ਡਿਪੈਂਡ ਨਾ ਰਵੇ ਕਿਸੇ ਦੇ ਹੱਥਾਂ ਬੰਨੀ ਨਾ ਦੇਖੇ ਹਨਾ, ਵੀ ਆਪਦਾ ਕਰੇ ਤੇ ਖਾਵੇ ਤੇ ਗਾਂਹ ਅੱਗੇ ਆਪਦੇ ਬੱਚੇ ਪਾਲ ਸਕੇ। ਤੇ ਵੈਸੇ ਤਾਂ ਇੱਕ ਚੀਜ਼ ਹੋਰ ਕਹਿਣੀ ਚਾਹੁੰਦੀ ਹਾਂ ਜੀ, ਮੈਂ ਬਾਹਲੀ ਸਿਆਣੀ ਤਾਂ ਹੈ ਨਹੀਂ ਹਨਾ, ਵੀ ਮੈਂ ਆਪਣੇ ਆਪ ਨੂੰ ਸਿਆਣੀ ਸਮਝਦੀ ਹਾਂ, ਪਰ ਮੈਂ ਇਹ ਚੀਜ਼ ਕਹਿਣਾ ਚਾਹੁੰਦੀ ਹਾਂ ਵੀ ਕਦੇ ਵੀ ਧੀ ਦਾ ਰਿਸ਼ਤਾ ਕਰੋ ਹਨਾ, ਜ਼ਮੀਨ ਜਾਇਦਾਦ ਕੁਛ ਨਾ ਦੇਖੋ, ਸਿਰਫ ਉਹ ਬੰਦਾ ਦੇਖੋ ਜਿਹਦੇ ਨਾਲ ਆਪਾਂ ਧੀ ਤੋਰਨੀ ਹੈ ਹਨਾ, ਤੇ ਵੀ ਉਹ ਉਹਨੂੰ ਖੁਸ਼ ਰੱਖੂਗਾ ਜਾਂ ਉਹ ਉਹਨੂੰ ਮਤਲਬ ਸਮਝੂਗਾ। ਇਹ ਚੀਜ਼ ਦਾ ਮੇਨ ਧਿਆਨ ਰੱਖੋ। ਪ੍ਰਾਪਰਟੀ ਤੇ ਕੋਠੀਆਂ ਕਾਰਾਂ ਜ਼ਿਆਦਾ ਜ਼ਰੂਰੀ ਨਹੀਂ ਹੁੰਦੀਆਂ ਹਨਾ। ਤੇ ਬਾਕੀ ਆਪਾਂ ਹਨਾ ਇੱਕ ਵਾਰੀ ਤਾਂ ਆਪਾਂ ਧੀ ਵਾਸਤੇ ਚੰਗੇ ਹੀ ਸੋਚਦੇ ਹਾਂ, ਤੇ ਮੈਂ ਬਹੁਤ ਕੁਝ ਸੋਚਿਆ ਆਪਦੀਆਂ ਧੀਆਂ ਵਾਸਤੇ ਹਨਾ, ਵੀ ਮੈਂ ਵਧੀਆ ਇਹਨਾਂ ਦੇ ਵਧੀਆ ਘਰੇ ਪੰਜਾਬ 'ਚ ਵਿਆਹੁਣਾ ਮੈਂ ਧੀਆਂ ਨੂੰ, ਹਰਿਆਣੇ 'ਚ ਨਹੀਂ ਵਿਆਹੁੰਦੀ, ਕਿਉਂਕਿ ਇੱਥੇ ਪਾਣੀ ਦੀ ਬਹੁਤ ਤੰਗੀ ਹੈ, ਪੀਣ ਵਾਲਾ ਪਾਣੀ ਵੀ ਨਹੀਂ ਆਉਂਦਾ ਹਨਾ, ਤੇ ਝੋਨੇ ਵਗੈਰਾ ਤਾਂ ਕਿੱਥੋਂ ਲੱਗਣਗੇ। ਤੇ ਸੋਚਿਆ ਤਾਂ ਆਪਾਂ ਚੰਗਾ ਹੈ, ਤੇ ਵਾਹਿਗੁਰੂ ਬਸ ਹਨਾ ਮੇਰੀਆਂ ਧੀਆਂ ਵਾਸਤੇ ਜਿਹੇ ਜਿਹੇ ਜਿਹੜੇ ਮੈਂ ਸੁਪਨੇ ਆਪਦੇ ਮਨ 'ਚ ਰੱਖ ਰੱਖੇ ਪੂਰੇ ਕਰਦੇ। ਤੇ ਬਾਕੀ ਜੀ ਹਨਾ ਇੰਨੀ ਕੁ ਵੀਡੀਓ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ, ਤੇ ਪਲੀਜ਼ ਵੀਡੀਓ ਨੂੰ ਮਤਲਬ ਫੁੱਲ ਵਾਚ ਕਰ ਲਿਓ। ਤੇ ਇੱਕ ਇੱਕ ਦੋ ਸ਼ਾਰਟ ਜੇ ਲਏ ਆ ਹਨਾ, ਉਹ ਸ਼ਾਰਟ ਆਪਾਂ ਤੁਹਾਡੇ ਨਾਲ ਸ਼ੇਅਰ ਕਰ ਦਾਂਗੇ, ਇਹਦੇ ਵਿੱਚ ਹੀ ਲਾ ਦੂੰਗੀ ਮੈਂ ਵੀਡੀਓ ਦੇ। ਤੇ ਪਲੀਜ਼ ਵੀਡੀਓ ਨੂੰ ਫੁੱਲ ਵਾਚ ਕਰ ਲਓ, ਤੇ ਪਲੀਜ਼ ਜਿਹੜੇ ਜਿਹੜੇ ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਤੇ ਇੰਨੀ ਕੁ ਹਾਜ਼ਰੀ ਅੱਜ ਆਪਾਂ ਲਵਾਤੀ ਹਨਾ, ਤੇ ਹੋ ਸਕਦਾ ਸ਼ਾਮ ਵਾਲਾ ਬਲੌਗ ਤੁਹਾਡੇ ਲਈ ਜ਼ਰੂਰ ਅਪਲੋਡ ਕਰਾਂਗੇ ਆਪਾਂ। ਤੇ ਵੀਡੀਓ ਦੇਖਣ ਲਈ ਜੀ ਬਹੁਤ ਬਹੁਤ ਧੰਨਵਾਦ ਜੀ। ਹੈਲੋ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਹੋਰ ਜੀ ਸਾਰੇ ਠੀਕ ਠਾਕ ਹੋ? ਅਸੀਂ ਵੀ ਠੀਕ ਠਾਕ ਹਾਂ ਜੀ, ਵਧੀਆ। ਤੇ ਅੱਜ ਦੀ ਆਪਾਂ ਨਵੀਂ ਵੀਡੀਓ ਦੀ ਕਰਨ ਲੱਗੇ ਹਾਂ ਸ਼ੁਰੂਆਤ ਹਨਾ। ਤੇ ਟਾਈਮ ਜੀ ਮੇਰੇ ਹਿਸਾਬ ਨਾਲ ਤਾਂ ਅੱਠ ਵੱਜ ਗਏ ਹੋਣਗੇ, ਇੰਨਾ ਕੁ ਟਾਈਮ ਹੋ ਗਿਆ। ਤੇ ਆਪਾਂ ਝਾੜੂ ਵਗੈਰਾ ਸਾਰੇ ਕੱਢ ਲਿਆ, ਤੇ ਕੂੜਾ ਦਾ ਬੱਠਲ ਵੀ ਸਿੱਟਿਆ ਹੀ ਮੈਂ ਹਨਾ। ਤੇ ਗੱਗੀ 'ਚ ਸੀਗਾ ਜੀ ਅੱਜ ਪਾਣੀ ਥੋੜਾ, ਤਾਂ ਕਰਕੇ ਕੱਪੜੇ ਅਸੀਂ ਮਸ਼ੀਨ 'ਚ ਨਹੀਂ ਪਾਏ।
ਬੀਬੀ ਕਹਿੰਦੀ ਮੈਨੂੰ ਫੜਾ ਦੇ, ਥੋੜੇ ਜਿਹੇ ਤਾਂ ਹੈਗੇ। ਇੱਕ ਇੱਕ ਸੂਟ ਤਾਂ ਇਹਨਾਂ ਦਾ ਰਾਤ ਵਾਲਾ ਸੀਗਾ ਤੇ ਇੱਕ ਬੀਬੀ ਦਾ ਸੀ, ਇੱਕ ਮੇਰਾ ਸੀ। ਕਹਿੰਦੀ ਮੈਂ ਧੋ ਦਿੰਨੀ ਐ, ਤੇ ਮੈਂ ਕਿਹਾ ਚੱਲ ਧੋ ਦੇ ਫਿਰ, ਹੱਥਾਂ ਤੇ ਮਸਲ ਦੇ। ਕਹਿੰਦੀ ਜੇ ਮਸ਼ੀਨ 'ਚ ਪਾਵਾਂਗੇ ਪਾਣੀ ਤਾਂ ਫਿਰ ਜ਼ਿਆਦਾ ਪਾਣੀ ਲੱਗੂਗਾ ਹਨਾ, ਤੇ ਊਂ ਵੈਸੇ ਤਾਂ ਟੂਟੀ ਆਈ ਜਾਂਦੀ ਹੈ, ਤੇ ਜਿੰਨਾ ਕੁ ਚਲੋ ਵਰਤਿਆ ਉਨਾ ਕੁ ਪਾਣੀ ਫੇਰ ਆ ਜਾਊਗਾ। ਮੋਟਰ ਚਲਾ ਰੱਖੀ ਹੈ ਮੈਂ, ਪਾਣੀ ਆ ਗਿਆ ਸੀ ਸਵੇਰੇ। ਤੇ ਬਾਕੀ ਜੀ ਇੱਕ ਚੀਜ਼ ਮੈਂ ਕਹਿਣਾ ਚਾਹੁੰਦੀ ਹਾਂ ਹਨਾ, ਵੀ ਜਿਹੜੀ ਮੈਂ ਗੱਲ ਤੁਹਾਡੇ ਨਾਲ ਸ਼ੇਅਰ ਕਰੀ ਹੈ, ਵੀ ਮੇਰੇ ਦਿਲ ਤੇ ਇੰਨਾ ਜ਼ਿਆਦਾ ਭਾਰ ਸੀ ਉਹ ਚੀਜ਼ ਦਾ ਹਨਾ। ਤੇ ਮੈਂ ਸੋਚਦੀ ਹੁੰਦੀ ਸੀ ਨਾ, ਮੈਂ ਬਲੌਗ ਡੇਲੀ ਅਪਲੋਡ ਕਰ ਦਿੰਦੀ, ਜਿਵੇਂ ਵੀ ਬਸ ਘਰ ਦੇ ਕੰਮਕਾਰ ਦਾ ਬਲੌਗ ਹੀ ਆਪਾਂ ਬਣਾਉਂਦੇ ਹੁੰਦੇ ਸੀ। ਤੇ ਮੈਂ ਸੋਚਦੀ ਹੁੰਦੀ ਸੀ, ਮੈਂ ਕਿਹਾ ਸਾਰੇ ਭੈਣ ਭਰਾ ਜਾਂ ਭੈਣਾਂ ਐ ਸੋਚਣਗੀਆਂ ਹਨਾ ਵੀ ਇਹਨੂੰ ਕੰਮ ਕਰਨ ਨੂੰ ਕੀ ਹੋਇਆ, ਹੱਟੀ ਕੱਟੀ ਆ ਹਨਾ ਇਹ, ਵੀ ਲਖਵੀਰ ਤਾਂ ਇੰਨੇ ਪਸ਼ੂ ਸਾਂਭੀ ਜਾਂਦੀ ਹੈ, ਉਹ ਵੀ ਤਾਂ ਇੰਨਾ ਕੰਮ ਕਰਦੀ ਹੈ ਹਨਾ, ਤੇ ਵੀ ਇਹ ਵੀ ਤਾਂ ਦੋ ਪਸ਼ੂ ਰੱਖ ਸਕਦੀ ਹੈ। ਤੇ ਤਾਂ ਕਰਕੇ ਫਿਰ ਮੈਨੂੰ ਐਂ ਲੱਗਿਆ, ਮੈਂ ਕਿਹਾ ਵੀ ਤੁਹਾਡੇ ਨਾਲ ਇਹ ਵੀਡੀਓ ਆਪਾਂ ਸ਼ੇਅਰ ਕਰੀਏ ਹਨਾ, ਵੀ ਮੇਰੀ ਸ਼ੇਅਰ ਕਰਨੀ ਬਣਦੀ ਹੈ ਇਹ ਚੀਜ਼, ਤੇ ਤਾਂ ਕਰਕੇ ਆਪਾਂ ਵੀਡੀਓ ਕੱਲ੍ਹ ਵਾਲੀ ਸ਼ੇਅਰ ਕਰੀ ਤੁਹਾਡੇ ਨਾਲ। ਤੇ ਬਾਕੀ ਜੀ ਇਹੋ ਜਿਹੀ ਕੋਈ ਗੱਲ ਨਹੀਂ ਹਨਾ, ਵੀ ਜੇ ਤੁਸੀਂ ਆਖੋ ਹਨਾ ਵੀ ਸਬਸਕ੍ਰਾਈਬਰ ਵਧਾਉਣ ਦੀ ਮਾਰੀ ਜਾਂ ਵੈਸੇ ਹੀ ਕਰ ਰਹੀ ਹੈ, ਵੀ ਇਹੋ ਜਿਹੀ ਤਾਂ ਕੋਈ ਗੱਲ ਨਹੀਂ ਹਨਾ, ਵੀ ਜੋ ਸੱਚ ਆਪਾਂ ਤਾਂ ਸੱਚ ਦੱਸਿਆ ਹੈਗਾ। ਤੇ ਬਾਕੀ ਤੁਹਾਨੂੰ ਸਾਰਿਆਂ ਨੂੰ ਪਤਾ ਆਪਾਂ ਚੈਨਲ ਦੀ ਸ਼ੁਰੂਆਤ ਵੀ ਸੱਚ ਤੋਂ ਕਰੀ ਹੈ ਹਨਾ, ਤੇ ਸ਼ੁਰੂ ਤੋਂ ਹੀ ਆਪਾਂ ਹਰੇਕ ਚੀਜ਼ ਸੱਚ ਦੱਸਦੇ ਆਏ ਹਾਂ, ਵੀ ਝੂਠ ਹੈ ਨਹੀਂ ਕੋਈ ਵੀ ਕਿਸੇ ਗੱਲ 'ਚ ਹਨਾ। ਤੇ ਬਾਕੀ ਐਂ ਹੁੰਦਾ ਜੀ, ਜੇ ਸੱਚ ਨੂੰ ਲੈ ਕੇ ਚੱਲਾਂਗੇ ਤਾਂ ਕਦੇ ਨਾ ਕਦੇ ਕਾਮਯਾਬ ਜ਼ਰੂਰ ਹੋਵਾਂਗੇ, ਤੇ ਵਾਹਿਗੁਰੂ ਕਾਮਯਾਬ ਜ਼ਰੂਰ ਕਰੂਗਾ। ਤੇ ਕੈਮਰਾਮੈਨ ਜੀ ਆਪਣਾ ਜਸ਼ਨ ਆ ਹਨਾ, ਤੇ ਨੀਂਦ ਆਈ ਜਾਂਦੀ ਇਹਨੂੰ, ਤੇ ਅੱਖਾਂ ਬੰਦ ਕਰ ਖੋਲ੍ਹੀਆਂ ਇਹਦੀਆਂ।
ਸਤਿ ਸ੍ਰੀ ਅਕਾਲ ਜੀ।
ਨੀਂਦ ਆਈ ਜਾਂਦੀ ਪੁੱਤ?
ਹਾਂ।
ਕੰਮ ਕਰ ਲੈ ਸਕੂਲ ਦਾ।
ਕਰ ਲੈਣੀ, ਮੋਬਾਈਲ ਚਾਹੀਦਾ।
ਮੋਬਾਈਲ ਲੈ ਲਈ ਫਿਰ। ਤੇ ਅੱਜ ਆਪਣਾ ਨਾ ਬੱਠਲ ਵਿਹਲਾ ਹੈ ਨਹੀਂ ਸੀ ਭਾਂਡਿਆਂ ਵਾਲਾ, ਉਹ ਚ ਗੰਢੇ ਪਏ ਆ। ਮੈਂ ਕਿਹਾ ਬਾਲਟੀ 'ਚ ਹੀ ਮਾਂਜ ਲੈਣੇ, ਆਪਣੇ ਕੋਲ ਦੋ ਬੱਠਲ ਆ, ਇੱਕ ਭਾਂਡਿਆਂ ਵਾਲਾ, ਇੱਕ ਕੱਪੜਿਆਂ ਵਾਲਾ। ਤੇ ਮੈਂ ਕਿਹਾ ਆਪਾਂ ਫਿਰ ਬਾਲਟੀ 'ਚ ਮਾਂਜ ਲੈਣੇ, ਥੋੜੇ ਜਿਹੇ ਭਾਂਡੇ ਸੀਗੇ ਮੇਰੇ ਕੋਲ।
ਇੱਕ ਆ ਸੀਗਾ, ਇੱਕ ਖੂਹ ਪਿਆ ਬੱਠਲ।
ਦੋ ਹੀ ਆ ਬਸ, ਇੱਕ 'ਚ ਗੰਢੇ ਪਏ, ਇੱਕ ਫੁੱਟਿਆ ਆਪਣਾ ਕੂੜੇ ਵਾਲਾ।
ਖੂਹ ਸੀ।
ਭਾਂਡਿਆਂ ਵਾਲਾ, ਅਹ ਕੱਪੜਿਆਂ ਵਾਲਾ ਉਹ ਉਹ ਭਾਂਡਿਆਂ ਵਾਲਾ ਇੱਧਰਲਾ, ਉਹਦੇ ਗੰਢੇ ਪਏ। ਤੇ ਜਿਹੜਾ ਕੂੜੇ ਵਾਲਾ ਉਹ ਫੁੱਟਿਆ ਸਾਰਾ ਬੱਠਲ। ਮੱਖੀਆਂ ਪਤਾ ਨਹੀਂ ਕਾਹਤੋਂ ਆਈ ਜਾਂਦੀਆਂ ਹਨਾ ਜਸ਼ਨ, ਮੈਂ ਤਾਂ ਆਖਿਆ ਮੇਰੇ ਦੀ ਬੈਠੀਆਂ ਨੇ। ਤੇ ਬਸ ਜੀ ਹੁਣ ਆਪਾਂ ਹਨਾ, ਅੱਗੇ ਮੈਂ ਰੋਟੀ ਖਾ ਕੇ ਪੋਚੇ ਲਾਉਂਦੀ ਤੇ ਬਾਹਲਾ ਔਖਾ ਆਉਂਦਾ, ਪੋਚੇ ਲੱਗਦੇ ਨਾ ਮੈਥੋਂ। ਤੇ ਬਸ ਆਪਾਂ ਭਾਂਡੇ ਮਾਂਜਦੇ, ਹੁਣ ਆਪਾਂ ਪੋਚੇ ਕੱਢ ਲਿਆਉਂਦੇ ਹਨਾ ਜਸ਼ਨ, ਪੋਚੇ ਲਾ ਲੈਣੇ ਤੇ ਫੇਰ ਆਪਾਂ ਬਣਾਵਾਂਗੇ, ਕਿਉਂਕਿ ਆਪ ਦਾ ਕੰਮ ਵੀ ਛੇਤੀ ਨਿਬੜ ਜਾਂਦਾ ਹੈਗਾ।
ਹੂੰ।
ਤੇ ਤੂੰ ਪੁੱਤ ਕੰਮ ਕਰ ਲੈ ਚੰਗਾ ਹੁਣ ਫਟਾਫਟ।
ਚਿੜੀਆਂ ਤੋਂ ਅਲਕਤ ਆਈ ਜਾਂਦੀ ਹੈ ਮੇਰਾ।
ਹੈ
ਅਲਕਤ ਆਈ ਜਾਂਦੀ ਹੈਗੀ।
ਮੱਖੀਆਂ ਤੋਂ
ਮੂੰਹ ਧੋ ਲਾ।
ਤੇ ਚਲੋ ਜੀ ਫੇਰ ਮਿਲਦੇ ਹਾਂ ਆਪਾਂ ਹਨਾ। ਜਸ਼ਨ ਨੇ ਸਕੂਲ ਦਾ ਕੰਮ ਕਰ ਲਿਆ ਸੀ, ਕਰ ਲਿਆ। ਲਓ ਜੀ ਆਪਾਂ ਲੱਗ ਗਏ ਪੋਚੇ ਲਾਉਣ ਹਨਾ, ਭਾਂਡੇ ਆਪਾਂ ਚੱਕਤੇ ਤੇ ਬੋਤਲਾਂ ਪਾਈਆਂ ਸੀ ਪਾਣੀ ਵਾਲੀਆਂ ਭਰਨ ਵਾਲਾ, ਉਹ ਵੀ ਭਰੇ ਸੀ। ਤੇ ਹੁਣ ਨਾ ਮੈਨੂੰ ਐ ਵੀ ਰੋਟੀ ਤੋਂ ਪਹਿਲਾਂ ਪੋਚਾ ਲੱਗ ਜੇ ਵਧੀਆ ਰਹਿੰਦਾ, ਫਿਰ ਮੁੜ ਕੇ ਪੋਚਾ ਨਹੀਂ ਲੱਗਦਾ, ਫਿਰ ਤਾਂ ਨਾ ਸਾਹ ਰੁਕਣ ਲੱਗ ਜਾਂਦਾ ਰੋ ਕਿਉਂ ਕੁਛ ਤਾਂ ਗਰਮੀ ਹੋ ਜਾਂਦੀ ਦਸ ਕੁ ਵਜੇ, ਕੁਛ ਫਿਰ ਸਾਹ ਰੁਕਣ ਲੱਗ ਜਾਂਦਾ। ਤੇ ਬਾਕੀ ਕੁਛ ਭੈਣਾਂ ਦੇ ਐਂ ਕਮੈਂਟ ਆਏ ਹਨਾ ਵੀ ਗੱਗੀ ਦੀ ਜ਼ਮਾਨਤ ਹੋਈ ਨਹੀਂ ਜਾਂ ਕਰਵਾਈ ਨਹੀਂ ਹਨਾ, ਵੀ ਜ਼ਮਾਨਤ ਕਰਵਾਉਣ ਦੀ ਗੱਲ ਨਹੀਂ ਜੀ, ਜ਼ਮਾਨਤ ਤਾਂ ਹਨਾ ਜਦੋਂ ਹੋਣੀ ਹੈ ਹੋ ਹੀ ਜਾਣੀ ਹੈ, ਪਰ ਡਬਲ ਮਰਡਰ ਕਰਕੇ ਨਾ ਧਾਰਾ ਬਹੁਤ ਗਲਤ ਲੱਗੀਆਂ ਹੋਈਆਂ ਨੇ। ਤੇ ਬਾਕੀ ਕੇਸ ਗਵਾਹਾਂ ਤੇ ਹੋ ਰਿਹਾ, ਕੀ ਬਣੂਗਾ ਸਾਨੂੰ ਵੀ ਆਪ ਨੂੰ ਨਹੀਂ ਪਤਾ ਇਹ ਚੀਜ਼। ਮੈਂ ਤਾਂ ਕਹਿਣੀ ਆ ਸਮਾਂ ਦੀ ਆਪਦੇ ਘਰੇ ਆਵੇ, ਆਪਦੇ ਜਵਾਕਾਂ ਦੀ ਆਪਦੀ ਜ਼ਿੰਮੇਵਾਰੀ ਸਾਂਭੇ। ਹੁਣ ਆਪਦੇ ਤੇ ਆਈ ਪਈ ਸਾਰੀ ਜ਼ਿੰਮੇਵਾਰੀ ਹਨਾ, ਨਾਲੇ ਘਰ ਦਾ ਦੇਖਣਾ ਨਾਲੇ ਪਰਿਵਾਰ ਦਾ ਵੀ ਦੇਖਣਾ, ਤੇ ਔਖਾ ਹੋ ਜਾਂਦਾ ਬਹੁਤ ਜ਼ਿਆਦਾ। ਚਲੋ ਜੀ ਫੇਰ ਮਿਲਦੇ ਹਾਂ। ਲਓ ਜੀ ਆਪਾਂ ਚੱਲੇ ਢਾਣੀ ਹਨਾ, ਸਬਜ਼ੀ ਦੇਖ ਕੇ ਆਉਣੇ ਕੋਈ ਹੋਈ ਤਾਂ ਤੇ ਸਬਜ਼ੀ ਲੈ ਆਵਾਂਗੇ ਹਨਾ, ਘਰੇ ਹੈ ਨਹੀਂ ਸੀ ਕੋਈ, ਜੇ ਨਾ ਹੋਈ ਸਬਜ਼ੀ ਫਿਰ ਘਰੋਂ ਹੀ ਡੰਗ ਲਾ ਲਾਂਗੇ। ਜਾਈ ਜਾਂਦੇ ਜੀ, ਦੇਖੋ ਖੇਤ ਫੇਰ ਫੇਰ ਨਰਮੇ ਪਾਣੀ ਮੰਗ ਰਹੇ ਆ ਨਾ। ਮੀਂਹ ਨੇ ਕੁਛ ਵੀ ਨਹੀਂ ਕਰਿਆ, ਥੋੜਾ ਸੀਗਾ। ਲਓ ਜੀ ਆਪਣੇ ਮੀਂਹ ਆਈ ਜਾਂਦਾ ਤੇ ਪਹਿਲਾਂ ਹਨੇਰੀ ਆਈ ਹਨਾ ਪੂਰੀ, ਹਨੇਰੀ ਆਉਣ ਤੋਂ ਬਾਅਦ ਹੁਣ ਆਈ ਜਾਂਦਾ ਮੀਂਹ। ਤੇ ਮੈਂ ਤੇ ਜਸ਼ਨ ਪਿੱਤ ਸਾਡੇ ਬਹੁਤ ਹੋਈ ਪਈ ਮਾਵਾਂ ਧੀਆਂ ਦੇ, ਅਸੀਂ ਨਹਾਉਣੇ ਹਨਾ ਜਸ਼ਨ, ਤੇ ਮੀਂਹ ਠੰਡਾ ਠੰਡਾ ਲੱਗਦਾ। ਅਸੀਂ ਬਹਿ ਕੇ ਨਹਾ ਲਾ, ਬਹਿ ਜਾ, ਪਿੱਤ ਹਟ ਜੂ ਤਾਂ ਵਧੀਆ। ਦਾਲ ਸਬਜ਼ੀ ਦਾ ਹਜੇ ਕੁਛ ਨਹੀਂ ਬਣਾਈ ਅਸੀਂ, ਨਾ ਕੋਈ ਸਬਜ਼ੀ ਬਣਾਈ ਹੈ ਹਨਾ। ਤੇ ਢਾਣੀ ਜੋ ਅਸੀਂ ਲੇਟ ਆਏ ਆ, ਬਸ ਘਰੇ ਅਸੀਂ ਪਹੁੰਚੇ ਨਾਲ ਦੀ ਨਾਲ ਮੀਂਹ ਆ ਗਿਆ। ਭਾਂਡੇ ਵਗੈਰਾ ਚੱਕੇ ਆ। ਓਕੇ
ਪੈਰ ਚ ਵੱਜੂ ਕੁਛ ਐ ਨਾ ਮਾਰ।
ਮੀਂਹ ਐਂ ਲੱਗਦਾ ਵੀ ਵਾਹਵਾ ਤੇਜ਼ ਆਊਗਾ ਫੁੱਲ। ਚਲੋ ਠੰਡ ਹੋ ਜੂ ਹੁਣ।
ਉਹ ਸਾਬਣ ਪਰੇ ਕਰਨ ਵਾਲੀ ਹੈ ਰਮਨ, ਉਹ ਉਹਦੇ ਉੱਤੇ ਧਰ ਦੇ ਪੱਤੀ ਸਾਰੀ।